ਬ੍ਰਿਟਿਸ਼ ਕੋਲੰਬੀਆ ਯਾਨੀ ਕਿ BC ਵਿੱਚ ਸਟੂਡੈਂਟਾਂ ਦੀ ਐਂਟਰੀ ਬੈਨ ਹੋਣ ਦੇ ਬਾਵਜੂਦ ਹੁਣ ਕੈਨੇਡਾ ਦੇ ਇੱਕ ਹੋਰ ਸੂਬੇ ਨੇ ਇੰਡੀਅਨਸ ਨੂੰ ਐਂਟਰੀ ਦੇਣ ਦੇ ਮੁਤੱਲਕ ਇੱਕ ਵੱਡਾ ਐਲਾਨ ਕਰ ਦਿੱਤਾ ਵਾ, ਜਿਸ ਨਾਲ ਸਟੂਡੈਂਟਾਂ ਦੀ ਫਿਕਰਾਂ ਵਿੱਚ ਸ਼ਦੀਦ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਵਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇਗਾ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਚਿੱਟਾ, ਗਾਂਜਾ ਵਰਗੇ ਖਤਰਨਾਕ ਨਸ਼ੇ ਲੀਗਲ ਹਨ ਅਤੇ ਇਸੇ ਕਰਕੇ ਉੱਥੇ ਜ਼ੁਲਮ ਵੀ ਵੱਧਦਾ ਜਾ ਰਿਹਾ ਵਾ ਅਤੇ ਹਾਊਸਿੰਗ ਦੀ ਪ੍ਰੋਬਲਮ ਵੀ ਆਮ ਦੇਖੀ ਜਾਂਦੀ ਆ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਣੇ ਇੱਕ ਪੰਜਾਬੀ ਨੇ ਉੱਥੋਂ ਦੇ ਹਾਲਾਤ ਦੱਸਦਿਆਂ ਹੋਏ ਕੀ ਕੁਝ ਕਿਹਾ।
ਔਰ ਉੱਥੇ ਬੈਠੇ ਪੰਜਾਬੀਆਂ ਵਾਸਤੇ ਬਹੁਤ ਖਤਰਨਾਕ ਆਪਾਂ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਇੱਕ ਪਾਸੇ ਪੰਜਾਬ ਦੇ ਵਿੱਚ ਮਾਪੇ ਇਹੀ ਸੋਚ ਕੇ ਆਪਣੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਭੇਜ ਰਹੇ ਨੇ ਕਿ ਪੰਜਾਬ ਦੇ ਵਿੱਚ ਚਿੱਟਾ ਬਹੁਤ ਜ਼ਿਆਦਾ ਹੈ, ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਚੁੱਕਿਆ ਹੈ, ਇਸ ਕਰਕੇ ਆਪਣੇ ਬੱਚੇ ਜੇ ਬਚਾਉਣੇ ਤਾਂ ਬਾਹਰ ਭੇਜ ਦਿਓ। ਪਰ ਹੁਣ ਇਹ ਗੱਲ ਉੱਥੇ ਸਾਹਮਣੇ ਆ ਗਈ ਹੈ ਕਿ ਉੱਥੇ ਜੋ ਚਿੱਟਾ ਹੈ, ਜੋ ਡਰੱਗਸ ਨੇ, ਜਿਵੇਂ ਕਿ ਆਪਾਂ ਉਸ ਨੂੰ ਮਾਰੂ ਨਸ਼ੇ ਕਹਿੰਦੇ ਆ, ਉਹ ਲੀਗਲਾਈਜ਼ ਕਰ ਦਿੱਤੇ ਨੇ। ਹੁਣ 2.5 ਗ੍ਰਾਮ ਜੇਕਰ ਕਿਸੇ ਨਾਬਾਲਗ ਬੱਚੇ ਕੋਲੋਂ ਉਹ ਨਸ਼ਾ ਫੜਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਊਗੀ। ਤਾਂ 2.5 ਗ੍ਰਾਮ ਦੀ ਜੇਕਰ ਆਪਾਂ ਕੁਆਂਟੀਟੀ ਦੀ ਗੱਲ ਕਰਦੇ ਆ ਅਮਿਤ, ਬਹੁਤ ਜ਼ਿਆਦਾ ਹੁੰਦਾ ਇਹ। ਔਰ ਪੰਜਾਬ ਦੇ ਵਿੱਚ ਤਾਂ ਅਸੀਂ ਦੇਖਿਆ ਕਿ 500 ਰੁਪਏ ਦਾ ਮਾੜਾ ਜਿਹਾ ਇੰਨਾ ਕੁ ਇਹ ਚਿੱਟਾ ਲੈ ਕੇ ਵੀ ਪੂਰਾ ਦਿਨ ਆਪਣਾ ਉਸ ਦੇ ਉੱਤੇ ਕੱਢ ਦਿੰਦੇ ਨੇ। ਔਰ 2.5 ਗ੍ਰਾਮ ਜੇ ਚਿੱਟਾ ਕਿਸੇ ਕੋਲ ਹੋਊਗਾ ਤਾਂ ਤੁਸੀਂ ਉਸ ਦੇ ਉੱਤੇ ਉਸ ਦੇ ਇਫੈਕਟਸ ਦੇਖ ਸਕਦੇ ਹੋ। ਤਾਂ ਕੀ ਹੁਣ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਚਿੱਟੇ ਤੋਂ ਬਚਾਉਣ ਦੇ ਲਈ ਕੈਨੇਡਾ ਭੇਜ ਰਹੇ ਸੀ, ਤਾਂ ਕੀ ਹੁਣ ਕੈਨੇਡਾ ਵੀ ਉਹਨਾਂ ਦੇ ਬੱਚੇ ਸੇਫ ਨਹੀਂ ਹੈ? ਹਾਲਾਂਕਿ ਇਹ ਜੋ ਫੈਸਲਾ ਲਾਗੂ ਕੀਤਾ ਹੈ, ਇਹ BC ਦੇ ਵਿੱਚ ਕੀਤਾ ਹੈ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਔਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੇ ਔਸਤਨ ਆਪਾਂ ਹਰ ਰੋਜ਼ ਦੀ ਗੱਲ ਕਰੀਏ ਤਾਂ 6 ਤੋਂ 7 ਮੌਤਾਂ ਜੋ ਨੇ ਉਹ ਡਰੱਗ ਓਵਰਡੋਜ਼ ਦੇ ਨਾਲ ਹੋ ਰਹੀਆਂ ਨੇ। ਔਰ ਖਾਸ ਤੌਰ ਦੇ ਉੱਤੇ ਕੈਨੇਡਾ ਦੀ ਜੇਕਰ ਆਪਾਂ ਕੁੱਲ ਦੀ ਗੱਲ ਕਰ ਲਈਏ ਤਾਂ 20 ਕੁ ਮੌਤਾਂ ਕੈਨੇਡਾ ਦੇ ਵਿੱਚ ਹਰ ਰੋਜ਼ ਹੋ ਰਹੀਆਂ ਨੇ, ਉਹ ਵੀ ਨਸ਼ੇ ਕਰਕੇ, ਓਵਰਡੋਜ਼ ਕਰਕੇ।
ਓਵਰਡੋਜ਼ ਕਰਕੇ।
ਓਵਰਡੋਜ਼ ਵੀ ਜੇਕਰ ਆਪਾਂ ਦੇਖਦੇ ਹਾਂ, ਓਵਰਡੋਜ਼ ਕਿਵੇਂ ਕਿ ਮਿਲਾਵਟੀ ਨਸ਼ਾ, ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਵੀ ਜਿਸ ਦਾ ਇੱਕ ਵੱਡਾ ਆਪਾਂ ਨੂੰ ਇਹ ਚੀਜ਼ ਦਾ ਖਤਰਾ ਮੰਡਰਾਉਂਦਾ ਰਹਿੰਦਾ ਹੈ।
ਹਾਲੀਆ ਵਿੱਚ BC ਵਿੱਚ ਰੋਕ ਲਾਉਣ ਦੇ ਬਾਵਜੂਦ ਹੁਣ ਓਨਟਾਰੀਓ ਦੇ ਮੰਤਰੀ ਪੈਟਰਿਕ ਬਰਾਊਨ ਨੇ ਵੀ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਅਤੇ ਪੈਟਰਿਕ ਨੇ ਥ੍ਰੈਡ ਤੇ ਪੋਸਟ ਪਾਉਂਦਿਆਂ ਲਿਖਿਆ, "Along with our neighbouring BC, we are also considering a major cap in immigration owing to the housing shortage and refugee crisis. New updates will be out soon." ਦੱਸਦੇ ਹਾਂ ਕਿ ਬਰੈਂਪਟਨ, ਟੋਰਾਂਟੋ, ਕਿੰਗਸਟਨ, ਹੈਮਿਲਟਨ ਅਤੇ ਓਟਾਵਾ ਵਰਗੇ ਕੈਨੇਡਾ ਦੇ ਮੇਨ ਸ਼ਹਿਰਾਂ ਵਿੱਚ ਪੰਜਾਬੀਆਂ ਦਾ ਜਾਣਾ ਕਾਫੀ ਔਖਾ ਹੋ ਸਕਦਾ ਹੈ, ਕਿਉਂਕਿ ਇਹ ਸਾਰੇ ਸ਼ਹਿਰ ਓਨਟਾਰੀਓ ਸੂਬੇ ਦੇ ਵਿੱਚ ਆਉਂਦੇ ਨੇ ਤੇ ਸਟੂਡੈਂਟਾਂ ਦੀ ਐਂਟਰੀ ਰੁਕਣ ਦੇ ਨਾਲ ਇੰਡੀਅਨਸ ਨੂੰ ਵੱਡਾ ਝਟਕਾ ਲੱਗੂਗਾ। ਸੋ ਦੋਸਤੋ, ਵੀਡੀਓ ਇੱਥੇ ਮੁੱਕਦੀ। ਜਾਂਦੇ ਸਾਨੂੰ ਲਾਈਕ ਕਰ ਦਿਓ, ਸਾਡੇ ਚੈਨਲ News Footage Factory ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।